ना, पूरी पसंद की है।
वेट, वेट, वेट करते कोई यार।
ਸਾਰੀ ਡਿਊਟੀ ਤੇਰੀ ਆ।
ਹਾਂ।
ਬਸ ਇਹ ਸਲੂਟ ਨਹੀਂ ਛੱਡਣਾ ਆਪਾਂ ਨੇ।
ਕੱਲੇ ਕੱਲੇ। ਸਰ, ਵੇਟ ਕਰਦਿਆ ਕਰੋ।
ਜਚਾ ਦਾਂਗੇ। ਇੱਧਰ ਦੇਖੋ ਬੇਟੇ।
ਆ ਗਿਆ ਵੀ ਸਾਰਿਆਂ ਨੂੰ। ਖੜ ਜਾਓ ਸਾਰੇ।
ਹਾਂਜੀ ਸਰ, ਇੱਕ ਮਿੰਟ।
ਨਹੀਂ, ਨਹੀਂ, 8 8 ਦਾ ਹੁਣ
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਅੱਜ ਅਸੀਂ 78ਵਾਂ ਆਜ਼ਾਦੀ ਦਿਹਾੜਾ ਬਹੁਤ ਧੂਮਧਾਮ ਨਾਲ ਸਾਡੇ ਨਗਰ ਕੌਂਸਲ ਪਾਤੜਾਂ ਵਿਖੇ ਮਨਾਇਆ ਵਾ। ਸਭ ਤੋਂ ਪਹਿਲਾਂ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਉਸ ਤੋਂ ਬਾਅਦ ਸਾਡੇ ਸ਼ਹਿਰ ਨਿਵਾਸੀ, ਸਾਡੇ ਐਮਸੀ ਸਾਹਿਬਾਨ, ਦਫ਼ਤਰ ਦੇ ਕਰਮਚਾਰੀ, ਹੋਰ ਪਤਵੰਤੇ ਸੱਜਣ ਜਿਹੜੇ ਨੇ, ਉਹ ਜਿਹਨਾਂ ਸੱਦਾ ਦਿੱਤਾ ਸੀ, ਹਾਜ਼ਰ ਹੋਏ। ਸਾਰਿਆਂ ਰਲ ਮਿਲ ਕੇ ਝੰਡੇ ਨੂੰ ਅਸੀਂ ਬਹੁਤ ਵਧੀਆ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੀ, ਜਿਸ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਬੈਲਜੀਅਮ NRI ਵੱਲੋਂ ਲੱਡੂਆਂ ਦੀ ਸੇਵਾ ਕੀਤੀ ਗਈ ਸੀਗੀ। ਉਹ ਸਾਡੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਵੀ ਸਮੇਂ-ਸਮੇਂ ਸਿਰ ਜਿਹੜੀ ਹੈ ਉਹ ਆਪਣੀ ਸਹਾਇਤਾ ਕਰਦੇ ਰਹਿੰਦੇ ਨੇ, ਸੋਸ਼ਲ ਵਰਕਰ ਨੇ। ਮੈਂ ਆਪਣੇ ਵੱਲੋਂ ਸਮੁੱਚੇ ਪਾਤੜਾਂ ਸ਼ਹਿਰ ਨਿਵਾਸੀ, ਪੰਜਾਬ ਨਿਵਾਸੀ, ਦੇਸ਼ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਅਤੇ ਨੌਜਵਾਨ ਪੀੜ੍ਹੀ ਨੂੰ ਮੈਂ ਅਪੀਲ ਕਰਦਾ ਕਿ ਜਿਵੇਂ ਸਾਡੇ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਤਾਂਤਿਆ ਟੋਪੇ, ਲਾਲਾ ਲਾਜਪਤ ਰਾਏ, ਅਨੇਕਾਂ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੇ ਆਪਣੇ ਬਲੀਦਾਨ ਦੇ ਕੇ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਨਸ਼ਾ ਤੋਂ ਮੁਕਤ ਹੋ ਕੇ ਦੇਸ਼ ਦੀ ਰੱਖਿਆ ਲਈ ਆਪਣੀ ਜਿਹੜੀ ਹੈ ਉਹ ਵਿਚਾਰ ਕਰਨ ਤਿਆਰ, ਤਾਂ ਕਿ ਅਸੀਂ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਈਏ। ਮੇਰੀ ਇਹੀ ਅਪੀਲ ਹੈ। ਧੰਨਵਾਦ।
ਹਾਂਜੀ, ਅੱਜ ਆਜ਼ਾਦੀ ਦੇ ਸੁਤੰਤਰਤਾ ਦਿਵਸ ਦੇ ਮੈਂ ਆਪਣੇ ਵੱਲੋਂ, ਮੈਂ ਬਲਜਿੰਦਰ ਕੌਰ, ਕਾਰਜ ਸਾਧਕ ਅਫਸਰ, ਸਾਰੇ ਆਪਣੇ ਘੱਗਾ ਨਿਵਾਸੀਆਂ ਨੂੰ, ਪਾਤੜਾਂ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅੱਜ ਇਹ ਜਿਹੜਾ ਆਜ਼ਾਦੀ ਦਿਵਸ ਇੱਥੇ ਆਪਣੇ ਪਹਿਲਾਂ ਅਸੀਂ ਨਗਰ ਪੰਚਾਇਤ ਘੱਗਾ ਵਿੱਚ ਮਤਲਬ ਕਿ ਰਾਸ਼ਟਰੀ ਝੰਡਾ ਜਿਹੜਾ ਮੇਰੇ ਵੱਲੋਂ ਲਹਿਰਾਇਆ ਗਿਆ ਸੀਗਾ। ਸਾਰੇ ਉੱਥੇ ਲਾਇਨਜ਼ ਕਲੱਬ, ਹੋਰ ਸਾਰੇ ਜਿੰਨੇ ਸ਼ਹਿਰ ਨਿਵਾਸੀ ਸੀਗੇ, ਉੱਥੇ ਆਏ ਸੀਗੇ। ਅਸੀਂ ਸਾਰਿਆਂ ਨੇ ਰਲ ਮਿਲ ਕੇ ਮਤਲਬ ਕਿ ਇੱਕ ਪ੍ਰਣ ਵੀ ਕੀਤਾ ਸਾਰਿਆਂ ਨੇ ਵੀ ਅਸੀਂ ਜਿਹੜਾ ਆਪਣੇ ਨਗਰ ਪੰਚਾਇਤ ਘੱਗਾ ਦੇ ਅੰਦਰ ਜੋ ਵੀ ਮਤਲਬ ਕਿ ਸਾਡੇ ਪ੍ਰੋਜੈਕਟ ਨੇ, ਉਹਨਾਂ ਨੂੰ ਬੜੇ ਉਸ ਦੇ ਨਾਲ ਪੂਰਾ ਕਰਾਂਗੇ। ਤੇ ਨਾਲ ਹੀ ਮਤਲਬ ਕਿ ਅਸੀਂ ਲੋਕਾਂ ਨੂੰ ਸਵੱਛ ਭਾਰਤ ਦੇ ਤਹਿਤ ਵੀ ਅਪੀਲ ਕੀਤੀ ਵੀ ਸਾਡਾ ਇਹਦੇ ਵਿੱਚ ਸਹਿਯੋਗ ਦਿਓ। ਸਾਰਿਆਂ ਨੇ ਪ੍ਰਣ ਕੀਤਾ ਵੀ ਅਸੀਂ ਸਾਰੇ ਹੀ ਨਗਰ ਪੰਚਾਇਤ ਨੂੰ ਪੂਰਾ ਪੂਰਾ ਸਹਿਯੋਗ ਦੇਵਾਂਗੇ। ਤੇ ਉਸ ਦੇ ਨਾਲ ਅਸੀਂ ਮਤਲਬ ਕਿ ਜਿਵੇਂ ਆਪਣੇ ਐਨਵਾਇਰਮੈਂਟ ਦੇ ਤੌਰ ਤੇ ਜਿਹੜੇ ਬੂਟੇ ਸੀਗੇ, ਉਹ ਵੀ ਬੂਟੇ ਲੋਕਾਂ ਨੂੰ ਵੰਡੇ ਗਏ ਤੇ ਅਵੇਅਰ ਕੀਤਾ ਗਿਆ ਕਿ ਵੱਧ ਤੋਂ ਵੱਧ ਜਿਹੜੇ ਬੂਟੇ ਲਾਏ ਜਾਣ।
ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਅੱਜ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਸਾਡੀ ਆਮ ਆਦਮੀ ਪਾਰਟੀ ਵੱਲੋਂ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਉਹਨਾਂ ਸ਼ਹੀਦਾਂ ਨੂੰ ਕੋਟ-ਕੋਟ ਨਮਨ ਜਿਨ੍ਹਾਂ ਨੇ ਸਾਨੂੰ ਇਸ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਸੋ ਮੈਂ ਅਪੀਲ ਕਰਦਾ ਸਾਡੇ ਦੇਸ਼ ਵਾਸੀਆਂ ਨੂੰ, ਜਿਸ ਮਕਸਦ ਨਾਲ, ਜਿਸ ਲਹਿਜੇ ਨਾਲ ਅੱਜ ਸਾਡੇ ਸ਼ਹੀਦਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਇਨਕਲਾਬ ਜਿੰਦਾਬਾਦ।